ਇਰਾਦਾ ਕੀ ਹੈ ਤੇਰਾ, ਪਾਪ ਪੁੰਨ ਇਹਦੇ ਤੇ ਡਿਪੈਂਡ ਕਰਦਾ ਹੈ। ਫਿਜ਼ੀਕਲੀ ਕੀ ਕਰਦਾ ਇਹਦੇ ਤੇ ਪਾਪ ਪੁੰਨ ਡਿਪੈਂਡ ਨਹੀਂ ਕਰਦਾ। ਵੇਖੋ ਜੀ, ਆਇਆ ਬੰਦਾ ਸਾਡੇ ਵਿੱਚ ਹੈ, ਇੱਥੇ ਬੈਠਾ, ਵਿੱਚ ਬੈਠਾ, ਲੈ ਇੱਥੇ ਬੈਠਾ, ਸੰਗਤ 'ਚ ਬੈਠਾ, ਤੇ ਮਨ ਵਿੱਚ ਕੀ ਚੱਲਦਾ ਵੀ ਯਾਰ ਜੇ ਅੱਜ ਮੌਕਾ ਜਿਹਾ ਲੱਗ ਗਿਆ ਨਾ ਫੋਨ ਕੱਢ ਲੈਣਾ ਹੈ। ਇਰਾਦਾ ਕੀ ਹੈ? ਫੋਨ ਕੱਢਣਾ ਹੈ। ਇਰਾਦਾ ਕੀ ਹੈ? ਚੋਰੀ ਦਾ। ਪਰਸ ਬਟੂਆ ਕੱਢ ਲੈਣਾ ਹੈ, ਫੋਨ ਕੱਢ ਲੈਣਾ ਹੈ। ਇਰਾਦਾ ਲੈ ਕੇ ਆਇਆ ਇਹ, ਤਿੰਨ ਘੰਟੇ ਦੀਵਾਨ ਸੁਣ ਲਿਆ। ਦੱਸੋ ਪਾਪ ਹੈ ਕਿ ਪੁੰਨ ਹੈ? ਬੋਲੋ ਗੱਜ ਕੇ ਕਹੋ ਜਰਾ, ਜਵਾਬ ਦਿਆ ਕਰੋ ਸਿੰਘੋ, ਪਾਪ ਹੈ ਕਿ ਪੁੰਨ ਹੈ? ਪਾਪ ਹੈ ਨਾ। ਪਾਪ ਪੁੰਨ ਇਰਾਦਿਆਂ ਤੇ ਖੜਾ ਹੈ, ਫਿਜ਼ੀਕਲੀ ਨਹੀਂ। ਹੁਣ ਤੁਸੀਂ ਜਵਾਬ ਦਿਓ, ਹੁਣ ਜਵਾਬ ਦਿਓ। ਹਲਕਾ ਕੁੱਤਾ ਪਿੰਡ ਵਿੱਚ ਆ ਗਿਆ, ਉਹਨੂੰ ਮਾਰਨਾ ਪਾਪ ਹੈ ਕਿ ਪੁੰਨ ਹੈ? ਹਲਕਾ ਕੁੱਤਾ ਫਿਜ਼ੀਕਲੀ ਤੇ ਪਾਪ ਹੈ, ਆਪਾਂ ਆਪਾਂ ਕੁੱਤਾ ਮਾਰਤਾ, ਪਰ ਇਰਾਦਾ ਕੀ ਹੈ ਵੀ ਸਾਰਾ ਪਿੰਡ ਬਚਾਉਣਾ ਹੈ, ਇੱਕ ਕੁੱਤਾ ਮਾਰ ਦਈਏ। ਇਰਾਦਾ ਬੜਾ ਚੰਗਾ ਕਿਉਂਕਿ ਸਾਰਾ ਪਿੰਡ ਬਚਾਉਣਾ ਹੈ। ਆਖੋ ਸਤਨਾਮ ਇਰਾਦਾ ਕਿੰਨਾ ਚੰਗਾ ਵੇਖੋ, ਇਰਾਦਾ ਸਾਰੇ ਪਿੰਡ ਨੂੰ ਬਚਾਉਣ ਦਾ ਹੈ।
ਸ੍ਰੀ ਵਾਹਿਗੁਰੂ।
ਇਰਾਦਾ ਜਦੋਂ ਗਾਂ ਨੂੰ ਬਚਾਉਣ ਦਾ ਹੋਵੇ ਫਿਰ ਸਿੰਗਾਂ 'ਚ ਪਏ ਕੀੜਿਆਂ ਨੂੰ ਮਾਰਨਾ ਪੈਂਦਾ। ਹੁਣ ਜਦੋਂ ਬੰਦਾ ਗਾਂ ਦੇ ਸਿੰਗਾਂ ਵਿੱਚ ਪਏ ਕੀੜਿਆਂ ਨੂੰ, ਮੱਝ ਦੇ ਸਿੰਗਾਂ 'ਚ ਕੀੜੇ ਪੈ ਗਏ ਤੇ ਕੀੜਿਆਂ ਨੂੰ ਮਾਰਨ ਲੱਗੇ, ਤੇ ਬਾਅਦ ਬਾਅਦ 'ਚ ਕੀ ਕਹਿਣਗੇ ਸਾਰੇ? ਓਏ ਪਾਪ ਨਾ ਕਰੋ, ਪਾਪ ਨਾ ਕਰੋ, ਗਾਂ ਦੇ ਸਿੰਗਾਂ 'ਚ ਕੀੜੇ ਪੈ ਗਏ, ਮਾਰਨੇ ਨਹੀਂ। ਇਹ ਕੀ ਹੈ ਬਈ? ਸਿੰਗਾਂ 'ਚ ਕੀੜੇ ਪੈ ਗਏ, ਉਹ ਕੀੜਿਆਂ ਨੂੰ ਮਾਰਨਾ ਪਾਪ ਹੈ? ਨਾਲੇ ਤੁਸੀਂ ਪਹਿਲਾਂ ਤੇ ਕਿਹਾ ਵੀ ਜੀਵ ਹੱਤਿਆ ਕਰਨੀ ਪਾਪ ਹੈ, ਪਹਿਲਾਂ ਤਾਂ ਤੁਸੀਂ ਦੱਸਿਆ ਪਾਪ ਹੈ, ਹੁਣ ਕਹਿੰਦੇ ਵੀ ਨਹੀਂ। ਐਦਾਂ ਉਲਝੀ ਪਈ ਹੈ ਤਾਣੀ, ਸਮਝਣ ਦੀ ਕੋਸ਼ਿਸ਼ ਕਰੋ। ਧਰਮ ਮਨ ਦਾ ਵਿਸ਼ਾ ਹੈ, ਤਨ ਦਾ ਨਹੀਂ। ਲੇਖਾ ਮਨ ਦਾ ਹੁੰਦਾ ਹੈ, ਬਾਡੀ ਦਾ ਨਹੀਂ। ਤਨ ਤੇਰਾ ਕਿੱਥੇ ਬੈਠਾ ਇਹ ਨਹੀਂ ਵੇਖਿਆ ਜਾਣਾ, ਮਨ ਤੇਰਾ ਕੀ ਸੋਚਦਾ ਹੈ ਉਹ ਇਹ ਵੇਖਿਆ ਜਾਂਦਾ। ਬੈਠਾ ਤੇ ਗੁਰਦੁਆਰੇ 'ਚ ਮਨ 'ਚ ਸੋਚਦਾ ਮੋਬਾਈਲ ਕੱਢਣਾ, ਬਣਾਉਂਦਾ ਤੇ ਗੁਰਦੁਆਰਾ ਹੈ, ਸੇਵਾ ਤੇ ਗੁਰਦੁਆਰੇ 'ਚ ਕਰਦਾ ਹੈ, ਪਰ ਪੰਜਾਹ ਲੱਖ ਗੁਰਦੁਆਰੇ ਲਾਵਾਂਗੇ, ਪੰਜ ਦਸ ਲੱਖ ਆਪਾਂ ਵਿੱਚੋਂ ਕੁੰਡੀ ਲਾ ਲਾਂਗੇ। ਇਰਾਦਾ ਬੜਾ ਮਾੜਾ, ਭਾਵੇਂ ਗੁਰਦੁਆਰੇ ਪੱਕਾ ਹੀ ਰਹਿਣ ਲੱਗ ਜਾ, ਇਰਾਦਾ ਨਹੀਂ ਚੰਗਾ ਤੇਰਾ। ਪਾਪ ਪੁੰਨ ਇਰਾਦੇ ਤੇ ਖੜਾ ਹੈ, ਫਿਜ਼ੀਕਲ ਨਹੀਂ ਹੁੰਦਾ। ਜੀਵ ਹੱਤਿਆ ਜਿਹੜੀ ਹੈ ਫਿਜ਼ੀਕਲ ਨਹੀਂ ਮੰਨੀ ਜਾ ਸਕਦੀ। ਪਾਪ ਪੁੰਨ ਇਰਾਦਾ ਕੀ ਸੀ ਤੇਰਾ? ਤੂੰ ਕੀੜੇ ਲੱਗਿਆ ਮਾਰਨ, ਇਰਾਦਾ ਗਾਂ ਨੂੰ ਬਚਾਉਣ ਦਾ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਹਾਂਜੀ ਹਾਂਜੀ ਪਿਆਰਿਓ, ਇਰਾਦਾ ਗਾਂ ਨੂੰ ਬਚਾਉਣ ਦਾ ਹੈ, ਤਾਂ ਕਰਕੇ ਪਾਪ ਨਹੀਂ ਕੀ ਬਣ ਗਿਆ? ਪੁੰਨ। ਤੇ ਜੇ ਮੱਝ ਨੂੰ ਕੀੜੇ ਪਏ ਸੀ ਉਦੋਂ ਮੱਝ ਮਾਰਨੀ ਪੈ ਗਈ ਸੀ, ਜੇ ਮੱਝ ਹਲਕ ਜੇ ਫੇਰ ਫਿਰ ਮੱਝ ਨੂੰ ਮਾਰਾਂਗੇ, ਕਿਉਂਕਿ ਹੁਣ ਇਰਾਦਾ ਸਾਰੇ ਟੱਬਰ ਨੂੰ ਬਚਾਉਣ ਦਾ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਹੁਣ ਇਰਾਦਾ ਟੱਬਰ ਨੂੰ ਬਚਾਉਣ ਦਾ ਹੈ। ਇਰਾਦਾ ਕੀ ਹੈ ਇਹਨੂੰ ਸਮਝੋ। ਇਸੇ ਤਰ੍ਹਾਂ ਫਸਲਾਂ ਨੂੰ ਸਪਰੇਅ ਕਰਦੇ ਆ, ਇਰਾਦਾ ਕੀ ਹੈ ਤੇਰਾ? ਜਦੋਂ ਸਪਰੇਅ ਕਰਦਾ ਫਿਰਦਾ ਇਦਾਂ ਚੱਕ ਕੇ ਢੋਲੀ, ਉਦੋਂ ਇਰਾਦਾ ਕੀ ਹੈ? ਇਰਾਦੇ ਤੇ ਪਾਪ ਪੁੰਨ ਖੜਾ ਹੈ। ਜੇ ਤੁਸੀਂ ਫਿਜ਼ੀਕਲ ਪਾਪ ਪੁੰਨ ਮੰਨ ਲਿਆ ਵੀ ਜਿਵੇਂ ਐ ਕਹਿਤਾ ਲੋਕਾਂ ਮਗਰ ਲੱਗ ਕੇ, ਇੱਥੇ ਨਾ ਕਿਹਾ ਜਾਂਦਾ ਹੈ ਵੀ ਇਹ ਹਿੰਸਾ, ਕਿਸੇ ਜੀਵ ਨੂੰ ਮਾਰਨਾ ਨਹੀਂ, ਜੀਵ ਹੱਤਿਆ ਪਾਪ ਹੈ। ਜਦੋਂ ਐਦਾਂ ਕਹਿੰਦੇ ਆਪਾਂ ਵੀ ਮਗਰ ਲੱਗ ਕੇ ਕਹਿ ਦਿੰਦੇ ਆ, ਜਿਵੇਂ ਮੇਰੇ ਹੁਣ ਤੁਸੀਂ ਕਿਹਾ ਹੀ ਸੀ ਜੀਵ ਹੱਤਿਆ ਕੀ ਸੀ, ਬੋਲੋ, ਜੀਵ ਹੱਤਿਆ ਪਾਪ ਹੈ, ਤੇ ਢੋਲੀ ਚੁੱਕ ਕੇ ਸਪਰੇਅ ਕਰਨ ਵੀ ਤੁਰ ਪੈਂਦਾ। ਚੂਹਿਆਂ ਵਾਲੀ ਦਵਾਈ ਉਹਦੀ ਲੈ ਆਉਂਦਾ ਵੀ ਲੈ ਪਾਓ ਵੀ ਚੂਹੇ ਮਾਰੀਏ, ਆ ਮੱਖੀਆਂ ਮਾਰਾਂਗੇ ਰਾਤ ਨੂੰ, ਉਹਦੀ ਲਾ ਦਿੰਦਾ। ਘਰ ਇਹਨੂੰ ਕਹਿੰਦਾ ਆ ਗੁੱਡ ਨਾਈਟ ਜੀ ਲਾ ਦੇ, ਮੱਛਰ ਬਹੁਤ ਹੋ ਗਿਆ, ਮਾਰ ਇਹਨੂੰ ਲੈ। ਨਾਲੇ ਸਵੇਰੇ ਕਹਿੰਦਾ ਜੀਵ ਹੱਤਿਆ ਪਾਪ ਹੈ। ਲੈ ਦੱਸ ਇਰਾਦਾ ਕੀ ਹੈ ਤੇਰਾ? ਇਰਾਦੇ ਤੇ ਤੁਹਾਡੇ ਇਰਾਦੇ ਤੇ ਪਾਪ ਪੁੰਨ ਖੜਾ ਹੈ। ਪਾਪ ਪੁੰਨ ਫਿਜ਼ੀਕਲੀ ਨਹੀਂ ਹੁੰਦਾ। ਇਸ ਕਰਕੇ ਜੇ ਇਰਾਦਾ ਚੰਗਾ ਨਹੀਂ ਤੇ ਗੁਰਦੁਆਰੇ ਜਾਣਾ ਵੀ ਪਾਪ ਬਣ ਜਾਣਾ। ਜੇ ਇਰਾਦਾ ਚੰਗਾ ਨਹੀਂ, ਦਮਾਲੇ ਦਸਤਾਰਾਂ ਬੰਨਣੀਆਂ ਵੀ ਪਾਪ ਬਣ ਜਾਣਗੀਆਂ ਜੇ ਇਰਾਦੇ ਚੰਗੇ ਨਾ ਹੋਏ। ਇਰਾਦੇ ਮਾੜੇ ਨੇ ਤੇ ਚੋਲਾ ਵੀ ਪਾਈ ਫਿਰ ਭਾਵੇਂ। ਮੈਂ ਕਹਿੰਦਾ ਇਰਾਦਾ ਮਾੜਾ, ਇਰਾਦਾ ਮਾੜਾ ਹੈ, ਲੋਕੀ ਪਤਾ ਕੀ ਕਹਿਣਗੇ, ਯਾਰ ਕਿੱਡੀ ਵੱਡੀ ਸੇਵਾ ਓਏ ਛਬੀਲ ਲਾਈ ਬੈਠੇ ਨੇ। ਜੇ ਇਰਾਦਾ ਮਾੜਾ ਲੈ ਕੇ ਬੈਠਾ ਤੇ ਪਾਪ ਹੈ, ਭਾਵੇਂ ਛਬੀਲ ਲਾ ਲਓ ਤੁਸੀਂ। ਜੇ ਇਰਾਦਾ ਮਨ ਵਿੱਚ ਕੀ ਹੈ, ਇਰਾਦਾ ਕੀ ਹੈ ਵੀ ਬੰਦਾ ਮਾਰਨਾ ਹੈ, ਇਰਾਦਾ ਬੰਦੇ ਨੂੰ ਮਾਰਨ ਦਾ ਹੈ ਤੇ ਲਾਈ ਬੈਠੇ ਛਬੀਲ, ਤੇ ਪੁੰਨ ਹੋਏਗਾ ਫਿਰ? ਇਹ ਪਾਪ ਗਿਣਿਆ ਜਾਂਦਾ ਹੈ। ਇਰਾਦਿਆਂ ਤੇ ਖੜਾ ਹੈ ਸਾਰਾ ਕੁਝ। ਡਾਕਟਰ ਨੂੰ ਕੋਈ ਸਜ਼ਾ ਨਹੀਂ, ਬੰਦਾ ਉਹਨੇ ਮਾਰਤਾ, ਨਾੜ ਗਲਤ ਗਲਤ ਕੱਟਤੀ, ਬੰਦਾ ਆਪਰੇਸ਼ਨ ਵੇਲੇ ਮਰ ਗਿਆ ਤੇ ਜੱਜ ਕਹਿੰਦਾ ਓਏ ਕੋਈ ਗੱਲ ਨਹੀਂ, ਇਹਨੂੰ ਸਜ਼ਾ ਨਹੀਂ ਮਿਲਣੀ। ਕਿਉਂ? ਕਿਉਂਕਿ ਇਹਦਾ ਇਰਾਦਾ ਮਾਰਨ ਦਾ ਨਹੀਂ ਸੀ, ਇਰਾਦਾ ਕੀ ਸੀ? ਬੰਦੇ ਨੂੰ ਬਚਾਉਣ ਦਾ। ਤੇ ਡਾਕੂ ਨੂੰ ਫਿਰ ਵੀ ਸਜ਼ਾ ਮਿਲੇਗੀ ਕਿਉਂਕਿ ਇਹਦਾ ਇਰਾਦਾ ਬੰਦੇ ਨੂੰ ਮਾਰਨ ਦਾ ਸੀ। ਉਹ ਗੱਲ ਵੱਖ ਹੈ ਵੀ ਬੰਦਾ ਬਚ ਗਿਆ। ਇਰਾਦਿਆਂ ਤੇ ਹੈ ਨਾ ਜੀ ਸਜ਼ਾ।
ਮਾਲਕ ਵੀ ਸਜ਼ਾ ਇਰਾਦਿਆਂ ਤੇ, ਇਰਾਦਾ ਵੇਖੋ ਕੀ। ਸਾਡੇ ਵਰਗੇ ਸਾਡੇ ਵਰਗੇ ਐਵੇਂ ਕਹੀ ਜਾਣਗੇ, ਸਾਰੀ ਰਾਤ ਜਾਗੋ, ਸਾਰੀ ਰਾਤ ਬੈਠੋ, ਪੁੰਨਾਂ 'ਚ ਵਾਧਾ ਕਰ ਲੋ ਭਾਈ, ਪੁੰਨ ਬਣਾਓ, ਪਤਾ ਨਹੀਂ ਕਿਹੜੇ ਪੁੰਨ ਦੱਸਦੇ। ਇਰਾਦੇ ਦੀ ਗੱਲ ਕਰੋ, ਮਨ ਦੀ ਗੱਲ ਕਰੋ। ਧਰਮ ਮਨ ਦਾ ਵਿਸ਼ਾ, ਫਿਜ਼ੀਕਲ ਨਹੀਂ। ਧਰਮ ਤਨ ਦਾ ਵਿਸ਼ਾ ਨਹੀਂ। ਇਹ ਨਹੀਂ ਵੇਖਿਆ ਜਾਣਾ ਵੀ ਸਰੀਰ ਕਰਕੇ ਕਿੱਥੇ ਬੈਠਾ ਹੈ, ਇਹ ਵੇਖਿਆ ਜਾਣਾ ਵੀ ਮਨ ਕਰਕੇ ਕਿੱਥੇ ਹੈ, ਤੇਰੇ ਅੰਦਰ ਕੀ ਚੱਲਦਾ ਹੈ, ਅੰਦਰ ਵਿਚਾਰ ਕੀ ਹੈ, ਤੇਰੀ ਸੋਚ ਕੀ ਹੈ। ਪਾਪ ਪੁੰਨ ਸੋਚ ਤੇ ਖੜਾ ਹੈ ਭਾਈ, ਸਰੀਰ ਤੇ ਨਹੀਂ ਖੜਾ। ਕਿਰਪਾ ਕਰਕੇ ਇਹਨਾਂ ਨੁਕਤਿਆਂ ਨੂੰ ਸਮਝਣ ਦੀ ਕੋਸ਼ਿਸ਼ ਕਰਿਓ। ਹਾਲਾਂਕਿ ਅੱਗੇ ਵੀ ਬੇਨਤੀਆਂ ਕਰਦੇ ਰਹੀਦਾ, ਫਿਰ ਇੱਥੋਂ ਇੱਕ ਗੱਲ ਕਲੀਅਰ ਹੋ ਜਾਂਦੀ ਹੈ ਜੀ, ਹਲਕੇ ਕੁੱਤੇ ਨੂੰ ਮਾਰਨਾ ਪਾਪ ਨਹੀਂ ਨਾ, ਇਰਾਦਾ ਪਿੰਡ ਨੂੰ ਬਚਾਉਣ ਦਾ। ਤੇ ਜਿਹੜੀਆਂ ਜੰਗਾਂ ਕੀਤੀਆਂ ਖਾਲਸੇ ਦੇ ਹੱਥੋਂ ਵੀ ਕਈਆਂ ਦਾ ਸੋਧਾ ਲੱਗ ਗਿਆ ਹੋਣਾ, ਉਹ ਫਿਰ ਪਾਪ ਹੈ ਕਿ ਪੁੰਨ ਹੈ? ਇਰਾਦਾ ਲੋਕਾਂ ਨੂੰ ਬਚਾਉਣ ਦਾ ਹੈ, ਇਰਾਦਾ। ਹਲਕਾ ਕੁੱਤਾ ਹਲਕ ਗਏ ਸੀ ਜਿਹੜੇ ਹਲਕ ਗਏ, ਖਾਲਸੇ ਨੇ ਉਹਨਾਂ ਨੂੰ ਹੀ ਸੋਧਾ ਲਾਇਆ ਜਿਹੜੇ ਹਲਕ ਗਏ ਸੀ। ਤੇ ਹਲਕਿਆ ਮਾਰਨਾ ਪੈ ਜਾਂਦਾ, ਮਜਬੂਰੀ ਬਣ ਜਾਂਦੀ ਹੈ। ਹਲਕੇ ਕੁੱਤੇ ਨੂੰ ਵੇਖ ਕੇ ਡਾਂਗ ਚੁੱਕਣੀ ਪੈ ਜਾਂਦੀ ਹੈ। ਜਿੰਨੇ ਹਲਕ ਗਏ ਸੀ ਉਹਨਾਂ ਨੂੰ ਖਾਲਸੇ ਨੇ ਮੌਤ ਦੇ ਘਾਟ ਉਤਾਰਿਆ ਹੈ। ਉਹ ਉਹ ਇਰਾਦਾ ਇਰਾਦਾ ਲੋਕਾਂ ਨੂੰ ਬਚਾਉਣ ਦਾ ਹੈ। ਹੋਰ ਕੋਈ ਮਾਰਨ ਦਾ ਕੋਈ ਚਾਅ ਨਹੀਂ, ਕੋਈ ਕਬਜ਼ੇ ਨਹੀਂ ਕਰਨੇ, ਕੋਈ ਜ਼ਮੀਨਾਂ ਨਹੀਂ ਦੱਬਣੀਆਂ, ਕੋਈ ਰਾਜ ਨਹੀਂ ਸੀ ਚਾਹੁੰਦੇ ਗੁਰੂ ਸਾਹਿਬ। ਉਹਨਾਂ ਦਾ ਇਰਾਦਾ ਨਹੀਂ ਸੀ ਇਹ। ਜਦੋਂ ਅਗਲਾ ਘਰ ਹੀ ਚੜ੍ਹ ਕੇ ਆ ਜਾਂਦਾ ਸੀ, ਟਿਕਣ ਹੀ ਨਹੀਂ ਸੀ ਦਿੰਦੇ, ਬਹਿਣ ਹੀ ਨਹੀਂ ਸੀ ਦਿੰਦੇ, ਧੱਕਾ ਹੀ ਕਰਦੇ ਸੀ, ਮੁੜ ਮੁੜ ਕੇ ਮੁੜ ਮੁੜ ਕੇ ਆਉਂਦੇ ਸੀ। ਫਿਰ ਕੀ ਕਰਦੇ? ਜਿਹੜਾ ਘਰ ਹੀ ਚੱਲ ਕੇ ਆ ਜੇ ਫਿਰ ਤੇ ਸੇਵਾ ਕਰਨੀ ਹੀ ਪੈਂਦੀ ਹੈ। ਆਖੋ ਸਤਨਾਮ ਫਿਰ ਤੇ ਸੇਵਾ ਕਰਨੀ ਹੀ ਪੈਂਦੀ ਹੈ।
ਸ੍ਰੀ ਵਾਹਿਗੁਰੂ।
ਇਸ ਕਰਕੇ ਗੁਰੂ ਸਾਹਿਬ ਦੇ ਹੱਥਾਂ 'ਚ ਤਲਵਾਰ ਵੇਖਣ ਵਾਲਿਓ, ਗੁਰੂ ਸਾਹਿਬ ਦਾ ਇਰਾਦਾ ਜ਼ਰੂਰ ਵੇਖ ਲਿਓ। ਕਿਉਂਕਿ ਮੈਂ ਇਦਾਂ ਦੇ ਬੰਦੇ ਇੱਥੇ ਵੇਖੇ ਆ ਜੀ, ਸਾਡੇ ਵਰਗੇ ਕਈ, ਮਾਫ ਕਰਨਾ, ਬਹੁਤਾ ਸੋਚਦੇ ਸਮਝਦੇ ਤੇ ਹੈ ਨਹੀਂ, ਨੌਜਵਾਨਾਂ 'ਚ ਵੀ ਕਈ ਬੱਚੇ ਹੁੰਦੇ ਆ, ਯਾਰ ਗੁਰੂ ਸਾਹਿਬ ਨੇ ਕਿਉਂ ਜੰਗਾਂ ਕੀਤੀਆਂ, ਲੈ ਗੁਰੂ ਸਾਹਿਬ ਨੇ ਤਲਵਾਰ ਕਿਉਂ ਚੱਕ ਲਈ, ਵੀ ਤੈਨੂੰ ਮੈਂ ਪੁੱਛਦਾ ਤੂੰ ਢੋਲੀ ਕਿਉਂ ਚੱਕੀ ਫਿਰਦਾ ਸਪਰੇਅ ਕਰਨ ਵਾਲੀ, ਤੇਰਾ ਇਹ ਤੂੰ ਪਤਾ ਕਿਉਂ ਕੀ ਕਹੇਗਾ, ਮੇਰਾ ਇਰਾਦਾ ਠੀਕ ਹੈ ਜੀ, ਮੈਂ ਇਹ ਮੇਰਾ ਇਰਾਦਾ ਵੇਖੋ, ਮੇਰੀ ਢੋਲੀ ਨਾ ਵੇਖੋ। ਟੱਬਰ ਪਾਲਣਾ ਆਪਣਾ, ਬੱਚੇ ਭੁੱਖੇ ਮਰ ਜਾਣਗੇ, ਕਣਕ ਨਹੀਂ ਹੋਣੀ, ਆ ਚੂਹੇ ਖਾ ਜਾਣਗੇ, ਸੁਸਰੀ ਖਾ ਜੂ ਸਾਰੀ, ਇਹ ਸੁਸਰੀ ਨੂੰ ਦਵਾਈ ਪਾਉਣੀ ਪੈਣੀ ਹੈ, ਕਣਕ ਦੇ ਨਾਲ ਹੀ ਦਵਾਈ ਢੋਲਾਂ 'ਚ ਪਾਤੀ ਤੁਸੀਂ ਹੁਣ। ਤੇ ਮੈਂ ਤੈਨੂੰ ਕਹਾਂ ਵੀ ਕਿਉਂ ਪਾਉਣ ਲੱਗਿਆ ਤੂੰ, ਸੁਸਰੀ ਮਰ ਜੂ, ਤੇ ਤੂੰ ਕਹਿਣਾ ਨਾ ਨਾ ਇਰਾਦਾ ਵੇਖੋ ਮੇਰਾ, ਇਰਾਦੇ ਵੇਖੋ ਇਰਾਦੇ। ਗੁਰੂ ਗੋਬਿੰਦ Singh ਦੇ ਹੱਥ ਵਿੱਚ ਤਲਵਾਰ ਵੇਖੋ, ਪਰ ਪਿਆਰਿਓ ਗੁਰੂ ਗੋਬਿੰਦ Singh ਜੀ ਦਾ ਇਰਾਦਾ ਵੇਖੋ, ਇਰਾਦਾ।
ਕਿਉਂਕਿ ਨਾ ਇੱਥੇ ਧਰਮ ਨੂੰ ਬਸ ਇੱਕ ਫਿਜ਼ੀਕਲ ਬਣਾ ਲਿਆ, ਸਭ ਕੁਝ ਸਰੀਰ ਤੇ ਖੜਾ ਹੈ, ਧਰਮ ਸੀ ਮਨ ਦਾ ਵਿਸ਼ਾ। ਇਸ ਕਰਕੇ ਇਰਾਦਾ ਵੇਖਿਓ, ਗੁਰੂ ਗੋਬਿੰਦ Singh ਦੇ ਹੱਥ 'ਚ ਤਲਵਾਰ ਵੇਖੋ, ਉਹਨਾਂ ਦਾ ਇਰਾਦਾ ਵੇਖੋ। ਇਸ ਕਰਕੇ ਪਾਪ ਪੁੰਨ ਮਨ ਤੇ ਹੈ ਵੀ ਮਨ ਅੰਦਰ ਕੀ ਚੱਲਦਾ ਤੇਰੇ, ਤੇਰੀ ਸੋਚ ਉਸ ਵੇਲੇ ਕੀ ਹੈ, ਇਹਦੇ ਤੇ ਪਾਪ ਪੁੰਨ ਖੜਾ। ਬਸ ਇਸ ਗੱਲ ਨੂੰ ਕਿਰਪਾ ਕਰਕੇ ਧਿਆਨ ਨਾਲ ਸਮਝ ਲਿਓ। ਇਰਾਦੇ ਸਹੀ ਕਰ ਲਈਏ ਆਪਣੇ, ਗੁਰਦੁਆਰੇ ਜਾਣਾ ਤਾਂ ਹੀ ਸਫਲ ਹੋਣਾ ਹੈ।